ਅੱਜ ਸਮੂਹ ਨਗਰ ਨਿਵਾਸੀਆਂ ਵੱਲੋਂ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਬ੍ਰਹਮ ਗਿਆਨੀ ਬ੍ਰਹਮਲੀਨ ਇੱਕ ਸੌ ਅੱਠ ਸੰਤ ਬਾਜਾ ਰਾਮ ਮਹਾਰਾਜ ਜੀ ਦੀ ਸਤਾਹਠਵੀਂ ਬਰਸੀ ਸਮਾਗਮ ਮਨਾਏ ਗਏ ਤੇ ਸਮੂਹ ਸੰਗਤਾਂ ਦਾ ਨਗਰ ਦਾ ਬੜਾ ਪਿਆਰ ਸਤਿਕਾਰ ਰਿਹਾ ਆ ਤੇ ਸੰਗਤਾਂ ਨੇ ਰਲ ਮਿਲ ਕੇ ਬ੍ਰਹਮ ਗਿਆਨੀ ਬ੍ਰਹਮਲੀਨ ਬਾਜਾ ਰਾਮ ਮਹਾਰਾਜ ਜੀ ਦੇ ਬਰਸੀ ਸਮਾਗਮ ਦੇ ਹੁੰਮ ਹੁਮਾ ਕੇ ਹਾਜ਼ਰੀਆਂ ਲਵਾਈਆਂ ਹਨ। ਆਓ ਆਪ ਸਾਡੇ ਸਤਿਕਾਰਯੋਗ ਸਾਬੀ ਭਾਈ ਜੀ ਉਹਨਾਂ ਤੋਂ।
ਸਾਰੀ ਹੀ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਮਹਾਰਾਜ ਸੰਤ ਬਾਬਾ ਬਾਜਾ ਰਾਮ ਜੀ ਮਹਾਰਾਜ ਜੀ ਦੀ ਅੱਜ ਜੋ ਸਾਲਾਨਾ ਬਰਸੀ ਹੈ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸਤਿਕਾਰਯੋਗ ਮੁੱਖ ਸੇਵਾਦਾਰ ਸੰਤ ਬਾਬਾ ਹਰੀਓਮ ਜੀ ਮਹਾਰਾਜ ਜੀ ਨੇ ਸੰਗਤਾਂ ਦੇ ਨਾਲ ਰਲ ਮਿਲ ਕਰਕੇ ਜੋ ਹਰ ਸਾਲ ਹੀ ਬਾਬਾ ਬਾਜਾ ਰਾਮ ਮਹਾਰਾਜ ਜੀ ਦੀ ਬਰਸੀ ਮਨਾਈ ਜਾਂਦੀ ਹੈ, ਇਸ ਸਾਲ ਵੀ ਮਨਾਈ ਗਈ ਹੈ। ਮਹਾਰਾਜ ਦੇ ਇਸ ਪਾਵਨ ਪਵਿੱਤਰ ਸਮਾਗਮਾਂ ਦੇ ਵਿੱਚ ਸਾਰੀ ਹੀ ਸੰਗਤ ਨੂੰ ਸੰਤਾਂ ਮਹਾਂਪੁਰਸ਼ਾਂ ਵੱਲੋਂ ਆਪਣੇ ਕਮਾਏ ਹੋਏ ਪ੍ਰਵਚਨ ਸੁਣਾ ਕੇ ਨਿਹਾਲ ਕੀਤਾ ਗਿਆ। ਇਹੀ ਦੱਸਿਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗ ਕੇ ਨਾਮ ਸੇਵਾ ਸਿਮਰਨ ਕੀਤਾ ਜਾਵੇ ਤਾਂ ਹੀ ਸਾਡੇ ਜੀਵਨ ਦਾ ਆਉਣ ਦਾ ਜੋ ਮਕਸਦ ਉਹ ਸਫਲ ਹੋ ਸਕਦਾ ਹੈ। ਆਈ ਹੋਈ ਸਾਰੀ ਹੀ ਸੰਗਤ ਵਾਸਤੇ ਗੁਰੂ ਕੇ ਲੰਗਰ ਭੰਡਾਰੇ ਅਤੁੱਟ ਵਰਤ ਰਹੇ ਹਨ। ਸਵੇਰ ਤੋਂ ਲੈ ਕੇ ਹੁਣ ਤੱਕ ਗੁਰੂ ਕੇ ਲੰਗਰ ਵੀ ਚੱਲ ਰਹੇ ਹਨ। ਸੋ ਇਸੇ ਤਰ੍ਹਾਂ ਹੀ ਸਭ ਤੋਂ ਵੱਧ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣਾ ਮਿਹਰ ਭਰਿਆ ਹੱਥ ਦੇ ਕਰਕੇ ਸਾਰਾ ਸਮਾਗਮ ਕਰਵਾਇਆ ਹੈ। ਸਤਿਗੁਰੂ ਬਾਜਾ ਰਾਮ ਜੀ ਮਹਾਰਾਜ, ਸਤਿਗੁਰੂ ਮੇਲਾ ਰਾਮ ਜੀ ਮਹਾਰਾਜ ਜੀ ਦੇ ਅਸ਼ੀਰਵਾਦ ਸਦਕਾ ਇਹ ਜੋ ਸਾਰੀਆਂ ਸੇਵਾਵਾਂ, ਸਾਰੇ ਸਮਾਗਮ ਸਤਿਕਾਰਯੋਗ ਹਰੀਓਮ ਜੀ ਮਹਾਰਾਜ ਜੋ ਮੁੱਖ ਸੇਵਾਦਾਰਾਂ ਨੂੰ ਕਰਵਾ ਰਹੇ ਹਨ। ਸਾਰੀ ਹੀ ਸੰਗਤ ਦਾ, ਗੁਰੂ ਮਹਾਰਾਜ ਜੀ ਦਾ, ਬਾਬਾ ਜੀ ਵੱਲੋਂ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ, ਜਿਸ ਤਰ੍ਹਾਂ ਅੱਜ ਨੌਜਵਾਨ ਪੀੜ੍ਹੀ ਹੈ ਜਿਹੜੀ ਅਹ ਗੁਰੂਆਂ ਮਹਾਂਪੁਰਸ਼ਾਂ ਦੇ ਬਹੁਤ ਪਿੱਛੇ ਹਟ ਰਹੀ ਹੈ, ਨਸ਼ੇ ਕਰ ਰਹੇ, ਕੀ ਕਹਿਣਾ ਚਾਹੁੰਦੇ ਹੋ?
ਉਹਦੇ ਵਿੱਚ ਮੁੱਖ ਕਾਰਨ ਇਹੀ ਹੈ ਕਿ ਸਾਡੇ ਮਾਪੇ ਆ ਨਾ ਜਿਹੜੇ, ਉਹ ਬੱਚਿਆਂ ਨੂੰ ਪ੍ਰੋਪਰ ਸੇਧ ਨਹੀਂ ਦੇ ਰਹੇ। ਤੁਸੀਂ ਆਪ ਸਿਆਣੇ ਆ ਬਈ ਮਹਾਂਪੁਰਸ਼ਾਂ ਦੇ ਕੋਲ ਤਾਂ ਬੱਚਾ ਸਮਾਗਮਾਂ ਵਾਲੇ ਦਿਨ ਹੀ ਜਾਊਗਾ, ਉਦਣ ਵੀ ਕੋਲ ਨਹੀਂ ਬਹਿੰਦਾ। ਜਿੱਦਾਂ ਬਾਬਾ ਜੀ ਨੇ ਕਥਾ ਵਿੱਚ ਦੱਸਿਆ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਜੇ ਗੁਰਦੁਆਰੇ ਵੀ ਜਾਊਗੀ ਤਾਂ ਬਾਹਰੋਂ ਘੁੰਮ ਕੇ ਮੁੜ ਜਾਊਗੀ, ਦੀਵਾਨ ਦੇ ਅੰਦਰ ਨਹੀਂ ਸਜੂਗੀ। ਜੇ ਦੀਵਾਨ ਦੇ ਅੰਦਰ ਸੰਗਤ ਬੈਠੀ ਹੋਊਗੀ, ਉਹ ਪੁਰਾਣੇ ਬਜ਼ੁਰਗ ਬੀਬੀਆਂ ਭਾਈਆਂ ਹੀ ਬੈਠੇ ਹੋਣਗੇ। ਜਦੋਂ ਅਸੀਂ ਆਪਣੇ ਬੱਚੇ ਨੂੰ ਸਮਝਾਉਣਾ ਨਹੀਂ, ਜਿਹੜੇ ਕੋਲ ਚੌਵੀ ਘੰਟੇ ਰਹਿਣਾ ਘਰ ਦੇ ਵਿੱਚ, ਜੇ ਮਾਂ-ਬਾਪ ਜੁੜੇ ਹੋਣਗੇ ਤੇ ਬੱਚਾ ਜ਼ਰੂਰ ਅੱਗੇ ਉਹਨਾਂ ਦੇ ਕਦਮਾਂ ਤੇ ਜ਼ਰੂਰ ਚੱਲੇਗਾ। ਸੋ ਸਭ ਤੋਂ ਪਹਿਲਾਂ ਮਾਂ-ਬਾਪ ਨੂੰ ਚਾਹੀਦਾ ਕਿ ਉਹ ਆਪਣੇ ਬੱਚੇ ਨੂੰ ਕਹਿਣੇ ਵਿੱਚ ਰੱਖ ਕਰਕੇ ਇਹ ਸਿੱਖਿਆ ਜਿਹੜੀ ਮੁੱਢਲੀ ਸਿੱਖਿਆ ਆ, ਸੇਵਾ ਸਿਮਰਨ ਕਰਨੀ, ਦਇਆ ਭਾਵ ਦੇ ਨਾਲ ਕਿਸੇ ਦਾ ਪਰਉਪਕਾਰ ਕਰਨਾ, ਕਿਸੇ ਦੀ ਮਦਦ ਕਰਨੀ, ਇਹ ਜਿਹੜੇ ਸਾਰੇ ਗੁਣ ਆ ਉਹ ਮਹਾਂਪੁਰਸ਼ਾਂ ਦੇ ਕੋਲੋਂ, ਮਾਪਿਆਂ ਦੇ ਕੋਲੋਂ ਹੀ ਮਿਲਦੇ ਆ ਜੀ। ਜੇ ਮਾਪੇ ਸੇਧ ਦੇਣਗੇ ਤਾਂ ਬੱਚਾ ਚੰਗੇ ਰਾਹਾਂ ਤੇ ਚੱਲ ਕੇ ਆਪਣਾ ਜੀਵਨ ਸਫਲ ਬਣਾ ਸਕਦਾ।
ਖਾਲਸਾ ਵਾਹਿਗੁਰੂ ਜੀ।
ਗਾਵਾਂ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਕਰ ਕਿਰਪਾ, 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 ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਤੇਰੀ ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ।
ਵਾਹਿਗੁਰੂ। ਸਤਿਗੁਰਾਂ ਦੀ ਅਪਾਰ ਕਿਰਪਾ ਹੈ। ਦਾਸ ਨੇ ਬੇਨਤੀ ਕੀਤੀ ਸੀ ਕਿ ਸਿਮਰਨ ਕਰਨ ਵਾਸਤੇ ਮਹਾਂਪੁਰਸ਼ਾਂ ਦੇ ਨਾਲ ਜੁੜਨਾ। ਕਬੀਰ ਸਾਹਿਬ ਜੀ ਦੀ ਇੱਕ ਪੰਕਤੀ ਆਪ ਜੀ ਨਾਲ ਸਾਂਝੀ ਕੀਤੀ ਸੀ। ਉਹ ਸੀ ਕਿ ਕਬੀਰ ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟ ਹੈ ਜੋ ਕੀਨੈ ਸੋ ਲਾਭ। ਸਤਿਗੁਰ ਕਹਿੰਦੇ ਛੇ ਮਿੰਟ ਦਾ ਸਮਾਂ, ਆਪਣੇ ਘਰ ਦੇ ਦਰਵਾਜ਼ੇ ਬੰਦ ਕਰ ਲੈ, ਬੂਹੇ ਬੰਦ ਕਰ ਲੈ, ਗੈਸ ਬੰਦ ਕਰ ਦੇ, ਚੁੱਲ੍ਹਾ ਬੰਦ ਕਰ ਦੇ, ਮੋਬਾਈਲ ਬੰਦ ਕਰ ਦੇ, ਬਾਹਰਲੀ ਘੰਟੀ ਵੀ ਬੰਦ ਕਰ ਦੇ। ਫਿਰ ਕੀ ਕਰਨਾ? ਸਾਰੇ ਪਰਿਵਾਰ ਨੇ ਇਕੱਠੇ ਹੋ ਕਰਕੇ ਬਹਿ ਜਾਣਾ ਇੱਕ ਕਮਰੇ ਵਿੱਚ। ਕਹਿੰਦਾ ਕਮਰੇ 'ਚ ਬਹਿ ਕੇ ਕੀ ਕਰਾਂਗੇ? ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਆ ਵੀਹ ਕੁ ਸੈਕਿੰਡ ਨੇ ਤੁਹਾਡੇ, ਇੰਨੇ ਕੁ ਸਮੇਂ ਵਿੱਚ ਤੁਸੀਂ ਜੁੜਨਾ ਤੇ ਜੁੜ ਸਕਦੇ ਹੋ। ਕਰੋ ਕਿਰਪਾ। ਕਬੀਰ ਸਾਹਿਬ ਕਹਿੰਦੇ, ਪੁੱਛਿਆ ਕਬੀਰ ਸਾਹਿਬ ਨੂੰ ਕੀ ਕਰੇਗਾ ਇੰਨੇ ਕੁ ਟਾਈਮ ਵਿੱਚ? ਕਹਿੰਦਾ ਕੁਝ ਨਹੀਂ ਕਰਨਾ, ਆਪਣੇ ਆਪ ਨਾਲ ਹੀ ਜੁੜ ਜਾਣਾ। ਪੂਰਾ ਪਰਿਵਾਰ।